ਪਏ ਲਗਾ।
ਕਿੱਥੋਂ?
ਰਣਦੀਪ ਨੇ ਅੱਜ ਚਿੰਬੜ ਜਾਣਾ ਸੀ ਪੌੜੀਆਂ ਨਾਲ ਖਲੋਤੀ।
ਚੰਗਾ।
ਆਂਦੀ ਕਰੰਟ ਨਹੀਂ ਪੈਣ ਦਿਆ।
ਚੰਗਾ ਸਗੋਂ ਮਰ ਜਾਂਦੀ, ਕੰਮ ਹੀ ਨਹੀਂ ਕਰਦਾ ਰਣਦੀਪ।
ਆਂਦੀ ਕਰੰਟ ਨਹੀਂ ਪੈਣ ਦਿਆ। ਮੈਂ ਕਿਹਾ ਹੱਥ ਧੋ, ਹੱਥ ਧੋ ਕੇ ਮੈਂ ਕਿਹਾ ਫਿਰ ਲਾ।
ਅੱਛਾ।
ਆਂਦੀ ਨਹੀਂ, ਹੁਣ ਨਹੀਂ ਲਾਉਣੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋ ਗਏ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋ ਗਏ ਜੀ।
ਖੁਸ਼ ਹੋ ਗਏ ਜੀ।
ਸਵੇਰ ਦਾ ਟਾਈਮ ਹੈ 9 ਵਜੇ ਦਾ ਤੇ ਆਪਾਂ ਕੱਢਣ ਲੱਗੇ ਹਾਂ ਪਕੌੜੇ। ਮੰਮੀ ਕਹਿੰਦੀ ਜਵਾਈ ਨੂੰ ਪਕੌੜੇ ਕੱਢ ਕੇ ਖਵਾਉਣੇ ਆ, ਤੇ ਮੈਂ ਕਿਹਾ ਮੰਮੀ ਮੈਂ ਕੱਢਦੀ ਹਾਂ ਤੇ ਤੁਸੀਂ ਕਰੋ ਆਪਣਾ ਕੰਮ ਕਾਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ, ਸ਼ਾਮ ਨੂੰ ਬਾਅਦ ਵਿੱਚ ਦਿਨ ਬਹੁਤ ਚੜ੍ਹ ਜਾਣਾ, ਧੁੱਪ ਲੱਗ ਜਾਣੀ ਆ। ਇਸ ਕਰਕੇ ਤੁਸੀਂ ਆਪਣਾ ਕੰਮ ਕਰੋ। ਤੇ ਆਹ ਵੇਖੋ, ਤੁਸੀਂ ਇੱਧਰ ਕੀ ਕਰਦੇ ਜੇ? ਤੁਹਾਡਾ ਨਿੰਦਾ ਕੀਤਾ ਅਸੀਂ? ਅਸੀਂ ਤੇ ਪ੍ਰਾਹੁਣੇ ਆਏ ਆ। ਹੈਂ? ਨਿੰਦਾ ਮਤਲਬ ਕਿ ਤੁਹਾਡੇ ਅਸੀਂ ਇਨਵਾਈਟ ਕੀਤਾ। ਨਿੰਦਾ ਇਹ ਹੁੰਦਾ ਇਨਵੀਟੇਸ਼ਨ।
ਤੇ ਸਾਡਾ ਘਰ ਹੈ ਆਦੇ।
ਐਵੇਂ ਘਰ ਆ, ਘਰ ਹੁਣ ਓਨਾ ਚਿਰ ਹੀ ਜਿੰਨਾ ਚਿਰ ਅਸੀਂ ਨਹੀਂ ਇੱਥੇ।
ਹਾਂ।
ਜਦੋਂ ਅਸੀਂ ਆ ਗਏ ਨਾ, ਮੂੰਹ ਵੇਖ ਕਿੱਦਾਂ ਬਣਾਉਂਦਾ। ਇੱਧਰ ਆ, ਇੱਧਰ ਆ, ਇੱਧਰ ਆ। ਗਾਇਸ, ਤੁਹਾਨੂੰ ਮੈਂ ਵਿਖਾਉਂਦੀ ਆ ਜਿਹੜਾ ਨਿਕੰਮਾ ਮੁੰਡਾ ਸਾਡਾ। ਇਹਦਾ ਨਾਮ ਅਸੀਂ ਪਤਾ ਕੀ ਰੱਖਿਆ ਸਪੈਸ਼ਲ, ਤੁਹਾਨੂੰ ਦੱਸਦੇ ਕੀ ਆ?
ਨਹੀਂ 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 ਨਹੀਂ।
ਦੱਸੀਏ ਸਾਰੇ ਵਿਊਅਰਸ ਨੂੰ, ਆਪਣਾ ਨਾਮ ਦੱਸ ਦੇ ਕੀ ਆ।
ਇਹਦੇ ਨਾਂ ਇੱਕ ਹੋਣ ਤੇ ਦੱਸੀਏ।
ਦੱਸ ਦੱਸ। ਬੜੇ ਨਾਂ ਰੱਖੇ ਇਹਦੇ ਮੁੰਡੇ ਦੇ ਵੀ, ਬਹੁਤ ਜ਼ਿਆਦੇ ਪੁੱਠੇ ਨਾਂ। ਰਾਤੀ ਇਹਨਾਂ ਦੋ ਭੈਣ ਭਰਾਵਾਂ ਦੀ ਹੋ ਗਈ ਲੜਾਈ ਪੁੱਠੇ ਨਾਵਾਂ ਤੋਂ, ਹੈਂ? ਬੜਾ ਚਿਰ ਲੜਦੇ ਰਹੇ।
ਇਹਨੂੰ ਤਾਂ ਇੱਕੋ ਨਾਂ ਆਇਆ, ਉਹਨੇ ਤਾਂ ਲੈਣ ਹੀ ਬੰਨ ਲਈ ਤੇ।
ਰਾਤੀ ਅਸੀਂ ਲੂਡੋ ਖੇਡੀ। ਹੈਂ? ਸਹੀ ਗੱਲ, ਤੈਨੂੰ ਜ਼ਿਆਦਾ ਹੀ ਕਰਨਾ, ਤੈਨੂੰ ਜ਼ਿਆਦਾ ਹੀ ਛੇੜਦੀ ਆ।
ਰਾਜ ਚਾਚੀ ਹੱਥ ਮਾਰੇ ਨਾ।
ਹੈਂ? ਆਂਦਾ ਮੈਂ ਦੋ ਮਾਰੇ ਨਾ ਉਹਦੇ, ਉਹਨੂੰ ਸੈੱਟ ਕਰ ਦੇਣਾ ਵਾ।
ਇੱਧਰ ਆ, ਇੱਧਰ ਆ।
ਹਾਂ, ਦੋਵਾਂ ਭਰਾਵਾਂ ਦੀ, ਭੈਣ ਭਰਾਵਾਂ ਦੀ ਹੁੰਦੀ ਲੜਾਈ।
ਨਹੀਂ ਨਹੀਂ, ਆ ਨਹੀਂ ਲਿਆਇਆ ਮੈਂ।
ਆ ਲੈ, ਇਹ ਨਹੀਂ ਲਿਆ, ਉਹ ਮਸਟਰਡ ਦੀ ਲਿਆਇਆ ਵਾ।
ਥੱਲੇ ਵਾਲੀ।
ਨਹੀਂ, ਉਹ ਥੱਲੇ ਵਾਲੀ। ਆਪਣੇ ਪੰਜਾਬੀਆਂ ਦੇ ਘਰ ਕੋਈ ਵੀ ਜਦੋਂ ਗੈਸਟ ਆਉਂਦਾ ਨਾ, ਤੇ ਫੇਵਰੇਟ ਉਹਨਾਂ ਦੀ ਡਿਸ਼ ਇੱਕੋ ਹੀ ਬਣਦੀ ਆ, ਪਕੌੜੇ। ਵੀ ਪਕੌੜੇ ਬਣਾ ਲਓ। ਤੇ ਸਾਡੇ ਘਰ ਵੀ ਹੁਣ ਪਕੌੜੇ ਬਣਦੇ ਪਏ ਆ ਤੇ ਬਾਹਰ ਪਕੌੜੇ ਦੀ ਹੋਣ ਦੀ ਵੇਟ। ਤੇ ਪਹਿਲਾਂ ਮੇਰਾ ਪੂਰ ਜਿਹੜਾ ਨਾ, ਇੰਨਾ ਤੇਲ ਗਰਮ ਹੋ ਗਿਆ ਸੀ ਨਾ, ਤੇ ਪਕੌੜੇ ਜਿਹੜੇ ਆ ਉਹ ਥੋੜ੍ਹੇ ਜਿਹੇ ਜ਼ਿਆਦਾ ਹੀ ਬਲੈਕ ਹੋ ਕੇ ਸੜ ਗਏ ਥੋੜ੍ਹੇ ਜਿਹੇ। ਹੁਣ ਮੈਂ ਧਿਆਨ ਨਾਲ ਕੱਢਣ ਡਈ।
ਕੀ ਚਾਹੀਦਾ?
ਕੌਣ ਆ? ਹਾਂ
ਹਾਂਜੀ।
ਪ੍ਰਭ, ਤੈਨੂੰ ਨਾਨੀ ਨੇ ਕਿਹਾ ਜਾਣ ਨੂੰ ਕਿਤੇ।
ਮੈਂ ਨਹੀਂ ਗਿਆ ਉਧਰ ਕੋਈ ਕਦੀ।
ਤੇ ਕੋਈ ਨਹੀਂ, ਚਲੇ ਜਾ, ਕਰਨ ਨੂੰ ਲੈ ਜਾ ਨਾਲ। ਹਮੇ ਟਿਸ਼ੂ ਨਹੀਂ ਹੈਗਾ।
ਆ ਜਾਓ ਹਾਂ ਨਾਲ। ਮੈਂ ਕਿਹਾ ਨਹੀਂ ਜਾਣਾ।
ਹੂੰ ਹੂੰ
ਪਾਲ ਚੜ ਪੱਗਰ ਦੇ ਲਾਗੇ ਬੈਠਾ।
ਨਹੀਂ, ਬਸ ਹੀ ਆ। ਉਹ ਪਹਿਲਾਂ ਹੀ ਪੱਕ ਰਿਹਾ ਮੈਨੂੰ ਲੱਗਦਾ, ਪਹਿਲਾਂ ਦਰਦ ਜ਼ਿਆਦਾ ਸਾਡੇ ਸੜਿਆ।
ਉਹ ਲੱਡੂ ਬਣਾਏ ਉਹ ਬੰਦੇ।
ਅੱਛਾ ਅੱਛਾ।
ਪਾਣੀ ਪੀਣੇ?
ਆਹ ਕੜਾਈ ਦੇ ਵਿੱਚ ਵਾਵਾ, ਹਾਂ ਦੇ ਦਿਓ ਮੈਨੂੰ। ਕੜਾਈ ਦੇ ਵਿੱਚ ਵਾਵਾ ਜ਼ਿਆਦਾ ਸੇਕ ਨਾ, ਮਿੰਟੋ ਮਿੰਟ ਲੱਗ ਜਾਂਦਾ।
ਇਹਨੂੰ ਪੀਣਾ। ਹੂੰ, ਹੌਲੀ ਜਿਹੀ ਨਾ।
ਛੋਟੀ ਨਾਲੇ ਨਿੱਕੀ ਜਿਹੀ ਹੈ ਨਾ, ਖਿੱਲਰਦਾ ਨਹੀਂ ਆ।
ਆ ਲੈ ਫੜ। ਛਿੱਤ ਛਿੱਤ।
ਫੜਾਓ।
ਫਿਰ ਪਾਣੀ ਪੀਣਾ।
ਮਿਰਚ ਮੈਂ ਤੋੜਦਾ ਹੀ, ਮੈਂ ਕਿਹਾ ਚੱਲ ਲੈ ਜੀ ਨਾਲ ਹਰੀਆਂ।
ਇਹੋ ਤੇ ਘਰ ਦੀ ਸਬਜ਼ੀ ਦਾ ਸੁੱਖ ਹੁੰਦਾ।
ਹੁਣ ਚਾਹ ਪੀਣੀ ਹੈ ਨਾ?
ਚਾਹ ਅਗਲੀ ਤੇ ਡੋਲ ਲਈ, ਚਾਹ ਹੀ ਬਣਾਈ ਜਾਣੀ ਬਾਰ ਬਾਰ, ਇੱਕ ਵਾਰੀ ਤੇ ਰੰਗ ਲਾਤੇ ਅੰਦਰ।
ਪੂਰੀ ਸੁੱਕਣੇ ਪਾ ਕੇ ਆਈ ਧੋ ਕੇ।
ਧੋ ਕੇ ਆਹੋ, ਤੇ ਉਹ ਵੀ ਨਹੀਂ ਆਖਣਾ ਵੀ ਚਾਦਰ ਹੀ ਚੁੱਕਦੀ ਹੈ ਕਿਤੇ। ਇਹਨਾਂ ਇਹੋ ਤੇ ਕੰਮ, ਇਹ ਨਹੀਂ ਵੇਖਣਾ ਵੀ ਕਿੱਡੇ ਔਖੇ ਕੱਪੜੇ ਧੁੱਪਦੇ ਆ। ਅੱਡੀ ਇੱਕ ਕੜਾਈ ਰੱਖੇ ਬੰਦਾ ਆਹ ਜਿਹੜੀ ਨਿੱਕੀ ਜੀ, ਮਿੰਟੋ ਮਿੰਟ ਹੀ ਨਿਕਲ ਜਾਂਦੇ ਪਕੌੜੇ ਵਿੱਚ। ਸੇਕ ਮਿੰਟੋ ਮਿੰਟ ਚੜ੍ਹ ਜਾਂਦੇ। ਓਹੋ, ਧਿਆਨ ਨਾਲ, ਗਰਮ ਹੀ
ਇੱਕ ਪੂਰ ਹੋਰ ਨਿਕਲ ਜਾਂਦਾ ਨਿਕਲਦਾ ਜਾ।
ਨਿਕਲ ਜਾਣਾ, ਬਸ ਲਈ ਜਾ। ਮੈਂ ਤੇ ਆਪ ਗੈਸ ਘੱਟ ਕਰਦੀ, ਸੇਕ ਜ਼ਿਆਦਾ ਵਾ ਨਾ, ਮਿੰਟੋ ਮਿੰਟ ਨਿਕਲ ਜਾਂਦੇ ਆ। ਕਰਦਾ ਵੀ ਹੁੰਦਾ ਉਹੋ ਜੀ ਸੱਸ।
ਹੁਣ ਰਾਣੀ ਨੂੰ ਜਦੋਂ ਕੋਲੇ
ਮੈਂ ਜ਼ਰਾ ਪੋਲੇ ਹੀ ਬਣਾਉਣ ਦਈ, ਪੋਲੇ ਹੀ ਬਣੇ ਆ, ਵਿੱਚ ਦਹੀਂ ਪਾਇਆ, ਠੀਕ ਹੈ ਨਾ। ਆ ਛੋਟੂ ਜੀ ਕੜਾਈ ਇਹੋ ਜਿਹੀ ਰੱਖੀ ਹੋਵੇ ਤੇ ਵੇਖੋ ਕਿੰਨਾ ਵਧੀਆ ਮਿੰਟੋ ਮਿੰਟ ਹੀ ਪਕੌੜੇ ਬਣਦੇ ਜਾਂਦੇ, ਜਲਦੀ ਜਲਦੀ ਇਹਦੇ ਤੇ ਸੇਕ ਲੱਗ ਜਾਂਦਾ। ਮੰਮੀ ਨੇ ਵਾਹਵਾ ਛੋਟੀ ਜਿਹੀ ਕੜਾਈ ਰੱਖੀ ਆ ਤੇ ਉਹਦੇ ਨਾਲ ਮਿੰਟੋ ਮਿੰਟ ਹੀ ਬਣ ਜਾਂਦੇ। 5 ਮਿੰਟ 'ਚ ਜਿਹੜਾ ਪੂਰ ਨਿਕਲ ਕੇ ਜਿਹੜਾ ਉਹ ਰੈਡੀ ਹੋ ਜਾਂਦਾ ਪਕੌੜਿਆਂ ਦਾ ਤੇ ਬੜਾ ਮਜ਼ਾ ਆਉਂਦਾ ਕੱਢਣ ਦਾ। ਵੈਸੇ ਤਾਂ ਜਿਹੜੀ ਵੱਡੀ ਕੜਾਈ ਹੁੰਦੀ ਨਾ, ਉਹਨੂੰ ਬੜਾ ਹੀ ਟਾਈਮ ਲੱਗ ਜਾਂਦਾ, ਕਿੰਨਾ ਕਿੰਨਾ ਟਾਈਮ ਜਿਹੜਾ ਵਾ ਉਹ ਇੱਕ ਪੂਰ ਜਿਹੜਾ ਪਕੌੜਿਆਂ ਦਾ ਬਣਦਾ ਹੀ ਨਹੀਂ ਆ। ਬਸ ਅਸੀਂ ਥੋੜ੍ਹੇ ਜਿਹੇ ਬਣਾਉਣੇ ਸੀਗੇ ਤੇ ਇੱਕ ਪੂਰ ਹੋਰ ਨਿਕਲਣਾ, ਤਿੰਨ ਚਾਰ ਪੂਰ ਦੇ ਵਿੱਚ ਆਪਣੇ ਪਕੌੜੇ ਮਿੰਟੋ ਮਿੰਟ ਰੈਡੀ ਹੋ ਗਏ ਨੇ। ਆਹੋ, ਇਹ ਤਾਂ ਪੱਕਾ ਹੀ ਆ, ਹੈਗੇ ਆ।
ਸਾਨੂੰ ਪੈਸਾ ਉਤਰਾ ਹੀ ਸਾਰਾ ਕੁਝ ਪੂਰਾ ਹੁੰਦਾ।
ਰੱਬ ਤੇਰਾ ਮੂੰਹ ਸੀਤਾ ਵਾ।
ਪ੍ਰਭ ਨੇ ਮੁੜ ਕੇ ਵੇਖਣਾ ਤਾਂ ਠਾਂ ਖਾ ਲਾ ਹੁਣ।
ਖਾ ਲਏ ਮੈਂ।
ਬਸ।
ਹਾਂਜੀ।
ਇਹਨੇ ਕਿਤੇ ਖਾਦਾ ਕੋਈ ਨਹੀਂ ਖਾਦਾ।
ਨਹੀਂ ਖਾਧਾ ਤੇ ਨਾ ਖਾਵੇ।
ਕਿਉਂ ਨਹੀਂ ਦੋ ਕੁ ਫੁੱਲੇ ਨਹੀਂ ਮੈਂ ਜਾਂਦਿਆ ਕਿੱਦਾਂ ਖਾ ਲਾਂ ਮੈਂ?
ਖਾਲਾ ਖਾਲਾ ਪਹਿਲਾਂ, ਬਾਅਦ ਚ ਤੂੰ ਫੇਰ ਰੱਖਣਾ।
ਇਹ ਮਰੋ ਚੰਗੇ ਬਣੇ ਹੀ।
ਚੱਲ ਠੀਕ ਏ।
ਇਹ ਵੀ ਕਰ।
ਕਿਉਂ, ਪਹਿਲਾਂ ਕੀ ਬਣਿਆ?
ਨਹੀਂ ਆ ਚੰਗੇ ਨੇ ਫਿਰ ਮੈਂ ਦੱਸਣਾ ਤਾਂ ਦੇ ਬਣਾਏ ਆ।
ਲੈ ਗੱਲ ਹੋਈ, ਕਿਉਂ ਪਹਿਲੇ ਸਵਾਦ ਨਹੀਂ ਬਣੇ?
ਰੱਬ ਖਾ ਨਹੀਂ ਵਧੀਆ
ਤੇ ਪੂਰ ਤੇ ਉਹੀ ਬਣਾਇਆ ਸੀਗਾ, ਕੱਢੇ ਤੇ ਉਹੀ ਆ।
ਨਹੀਂ ਵਧੀਆ।
ਬਸ ਅਗਲਾ ਗਰਮੀ 'ਚ ਰੜ ਜਾਂਦਾ ਤੇ ਇਹਨਾਂ ਹੌਲੀ ਜਿਹੀ ਕਹਿ ਦੇਣਾ ਸਵਾਦ ਨਹੀਂ ਬਣੇ।
ਇਹ ਜਵਾਬ ਨਹੀਂ ਆਖਿਆ ਪਿਆ ਮੈਂ ਕਿਹਾ ਜਾਂਦੇ ਹਾਂ।
ਸੱਚ ਏਦਾਂ ਹੁੰਦਾ ਥੋੜੀ, ਸੱਚ ਹੁੰਦਾ ਇਹ ਕਦਾ ਸੱਚ ਹੁੰਦਾ, ਚੀਜ਼ ਤੇ ਉਹੀ ਬਣੇ।
ਅੱਗੇ ਲੋਕੀ ਜਾਂਦੇ ਮੇਲੇ ਦੇ ਵਿੱਚ ਨਿਰੇ ਆਲੂ ਤੇ ਨਿਰੇ ਕੁੜੀ ਹੋਵੇ ਉਹ
ਬਾਹਰ ਦੇ ਭੁੱਖ ਚੀਜ਼ ਨਾਲੋਂ ਤਾਂ ਚੰਗਾ ਹੀ ਆ, ਘਰ ਦੀ ਚੀਜ਼ ਆ।
ਮੈਂ ਕਿਹਾ ਚੀਜ਼ ਬਾਹਰ ਜਾਣਾ।
ਆਹੋ,
ਇਹਦਾ ਕੀ ਕਿਹੜੀ ਗੱਲ ਦੇ ਨਾਲ?
ਆਹੋ ਆਹੋ, ਘਰ ਦੀ ਜਿਹੜੀ ਚੀਜ਼ ਬਣੀ ਉਹ ਘਰ ਦੀ ਹੁੰਦੀ ਆ।
ਉਹ ਘਰ ਦੀ ਦਾਲ ਮੂੰਗੀ ਦਾ।
ਅਸੀਂ ਤੇ ਜਦ ਆਪਾਂ ਉਹਦਾ ਵੀ ਰੋਟੀ ਆਈ ਨਾ ਕਦੋਂ, ਪਹਿਲੀ ਗੱਲ ਦਾਲ ਸਬਜ਼ੀ ਦਾ ਪਤਾ ਨਹੀਂ ਮੂੰਹ ਨਹੀਂ ਕੀਤਾ, ਭਾਵੇਂ ਕਾਹਦੀ ਬਣੀ ਹੋਵੇ, ਤੇ ਜਾਂ ਕੜੀ ਤੇ ਜਾਂ ਸੇਵ ਭਾਜੀ ਬਸ।
ਘਰ ਦੀ। ਆਹੋ। ਆਹੋ। ਹੂੰ। ਹੂੰ।
ਸੇਵ ਭਾਜੀ ਹੁੰਦੀ ਤਾਜ਼ੀ, ਉਹਦਾ ਗਾੜੀ ਵੀ ਮੈਂ ਆਪਣਾ ਕੱਖ ਹੁੰਦਾ ਹੈ ਤੇ ਤੇ 20 ਲੈਂਦੇ ਤੇ ਵੱਧ ਸਬਜ਼ੀ
ਤਾਜ਼ੀ, ਹਾਂ, ਉਦੋਂ ਹੀ ਬਣਾਉਣੀ ਹੁੰਦੀ। ਸਹੀ ਗੱਲ ਆ। ਘਰ ਨਾਲ ਦੀ ਚੀਜ਼ ਥੋੜੀ ਰੀਸ ਹੁੰਦੀ ਕੋਈ ਵੀ। ਪੋਲੇ ਬਣੇ ਆਵੇ, ਪੋਲੇ ਬਣੇ ਆਏ ਤੇ ਵਧੀਆ।
ਤੇ ਘਰ ਵੀ ਆਪਾਂ ਸਬਜ਼ੀ ਦੇ ਗਾਹਕ ਵੀ ਕੱਲ ਬਣੀ ਸੀ ਆਪਣੀ ਅਰਬੀ ਤੇ ਉਹ
ਅਰਬੀ।
ਅੱਛਾ।
ਹੀ ਤਰੀ ਵਾਲੀ ਤੇ ਨਜ਼ਾਰੇ ਵੱਜ ਕੇ ਖਾਂਦੇ ਉਹਦੇ।
ਘਰੇ ਇੱਥੇ ਘਰੇ ਬਣਾਈ?
ਆ ਘਰੇ ਇੱਥੇ ਪਰਸੋਂ ਬਣਾਈ ਮੈਂ ਰਾਤ,
ਹੂੰ ਹੂੰ। ਆ ਮੰਮੀ ਨੇ ਬਣਾਈ।
ਕੱਲ੍ਹ ਸਵੇਰੇ ਪਰੌਂਠੇ ਬਣਾ ਲਏ ਕੋਈ ਸਬਜ਼ੀ ਰਾਤ
ਅੱਛਾ।
9:30 ਹੋ ਗਏ ਆ। ਅਸੀਂ ਬਣਾਉਣਾ ਨਾ, ਮੈਂ ਤਿਆਰ ਹੋਣਾ।
ਬਸ ਹੈ ਮੈਂ ਚੱਲੇ ਚਲੋ।
ਰੋਟੀ ਨਹੀਂ ਖਾਣੀ ਉੱਠੀ
ਹੂੰ।
ਨਾ ਬਸ।
ਰੱਬ ਜਾਂ ਫਿਰ ਸਾਡੇ ਘਰ ਵਿੱਚ ਵੀ ਲੈ ਕੇ
ਤੁਸੀਂ ਕਿੱਥੇ ਜਾਣਾ?
ਇਹ ਤਾਂ ਮਤਲਬ ਕਾ ਆਪੇ ਨਾਲੇ ਘੜੀ
ਅੱਛਾ ਅੱਛਾ, ਉੱਥੇ ਜਾਣਾ।
ਤੁਹਾਨੂੰ ਛੱਡ ਕੇ ਕਿੱਥੇ ਜਾਣਾ?
ਮੈਂ
ਚਾਹ ਫੜੋ। ਐ ਸੱਸ ਲੱਭਣੀ ਕਿਤੇ, ਗੱਲਾਂ ਆਉਂਦੀਆਂ ਤੈਨੂੰ।
ਨਾ ਸੱਸ ਲੱਭਣੀ, ਨਾ ਘਰ ਦੀ ਲੱਭਣੀ, ਕੱਲੇ।
ਬਸ ਬਸ, ਹਾਂ, ਨਾ ਅੱਜ ਸੱਸ ਲੱਭਣੀ ਨਾ ਘਰ ਵਾਲੀ ਲੱਭਣੀ।
ਉਹਨੇ ਨਾ ਤੇ ਪੂਰੀ ਕਰਨਾ
ਤੇ ਸਾਡੇ ਤੇ ਲੱਭ।
ਗਵਾਂਢੀਆਂ ਨੂੰ ਦਾਦੀ ਨਹੀਂ ਲੱਭਣੀ ਇਹੋ ਜੀ ਜਿਹੜੀ ਸਾਰਾ ਟੱਬਰ ਬਹਿ ਜਾਂਦਾ ਹੈਗੇ।
ਕੀ
ਖਾਣੇ ਨੀ।
ਹੈਂ, ਹੁਣ ਸੁਣਾ
ਮੈਂ ਲੈ ਲਾ।
ਇਹਨੂੰ ਘੱਟ ਜਾਂਦਾ ਹੈ।
ਵੀ।
ਮੈਨੂੰ ਨਹੀਂ ਲੱਗਦਾ ਕੱਲ ਦੇ ਆਏ ਨੇ ਇੱਕ ਮਿੰਟ ਵੀ ਜਿਹੜਾ ਸੁੱਤਾ ਉਹ ਟਾਈਮ ਘੜੀ ਆਇਆ ਹੋਣਾ।
ਸਹੀ ਗੱਲ ਆ। ਗੱਲ ਘੁੰਮ ਫਿਰ ਕੇ ਆਇਆ ਨਹੀਂ, ਚੁੱਪ ਕਰਕੇ ਰੱਖ ਲਿਆ ਕਰ।
ਵੇਖ ਲਓ ਕੋਈ।
ਤਾਂ ਮੰਨੇ ਵੀ ਹੁਣ ਤੇ ਅਸੀਂ ਸਾਰੇ ਤੇਰੇ ਮਗਰ ਹੀ ਉੱਤੇ ਵਿਰੋਧੀ ਹੋਊਗਾ।
ਆ ਚਾਹ ਪਾਣੀ।
ਮਿੰਟੋ ਮਿੰਟ ਡੈਡੀ ਨੂੰ ਘਲਾ ਦਿਓ, ਮਿੰਟੋ ਮਿੰਟ ਹੀ
ਇਹ ਵੀ ਨਾ ਆਖੋ ਮੁੰਡੇ।
ਆਪਦੇ ਨਾਲ ਹੀ।
ਵੇ ਸਾਨੂੰ ਲੈ ਜਾ ਨਾਲ, ਵੇ ਤੂੰ ਸਾਨੂੰ ਲੈ ਜਾ।
ਉਹ ਜਾਓ ਪਾ।
ਤੇ ਉਹ ਇਹ ਆਖੂ ਆਂਟੀ ਵੀ ਚਾਚੀ ਨੇ ਘੱਲਿਆ।
ਇਹ ਗੱਲ।
ਨਹੀਂ ਹੋਇਆ।
ਆ ਚੁੱਕ ਤੇ ਬੇਟਾ, ਮੈਟ ਜੋੜ ਦੇ, ਉਹ ਚੇਅਰ ਤੇ ਰੱਖ ਦੇ, ਠੀਕ ਆ। ਇੱਕ ਮਿੰਟ ਲੰਘ ਜਾ। ਲਓ, ਇਸ ਟਾਈਮ ਹੋ ਗਿਆ ਹੈ ਅਜੇ 7 ਕੁ ਵਜੇ ਦਾ ਤੇ ਐਨ ਹਨੇਰਾ ਐਵੇਂ ਹੋ ਗਿਆ ਕਿ ਜਿਵੇਂ ਪਤਾ ਨਹੀਂ 8:30 8:45 ਹੋ ਗਏ ਹੁੰਦੇ। ਤੇ ਮੀਂਹ ਇੱਕਦਮ ਹੀ ਅਚਾਨਕ ਹੀ ਆ ਗਿਆ। ਮੀਂਹ ਦਾ ਕੋਈ ਮੌਸਮ ਨਹੀਂ ਸੀਗਾ ਤੇ ਅਚਾਨਕ ਹੀ ਮੀਂਹ ਆ ਕੇ ਤੇ ਇੰਨਾ ਹਨੇਰਾ ਹੋ ਗਿਆ ਤੇ ਐਂ ਲੱਗਦਾ ਜਿਵੇਂ ਰਾਤ ਦੇ 9 9 8 9 ਵੱਜ ਗਏ ਹੁੰਦੇ ਆ। ਤੇ ਅਜੇ ਸਿਰਫ ਟਾਈਮ ਹੋ ਗਿਆ ਹੈ 7 ਵਜੇ ਦਾ ਟਾਈਮ ਹੋ ਗਿਆ। ਸਨੋਈ, ਕਿੱਧਰ ਚੱਲੀ ਹੈ? ਇੱਧਰ ਆ ਜਾ, ਮੀਂਹ 'ਚ ਭਿੱਜਣਾ ਈ। ਤੇ ਉਹ ਕਿੰਨਾ ਹਨੇਰਾ ਹੋ ਗਿਆ ਬਾਹਰ। ਤੇ ਪ੍ਰਭ ਪਤਾ ਨਹੀਂ ਆਪਣੇ ਮਾਰਕੀਟ ਦੇ ਵਿੱਚੋਂ ਕੋਈ ਚੀਜ਼ ਲੈਣ ਗਿਆ ਸੀ, ਸਮਾਨ ਲੈਣ ਗਿਆ ਸੀਗਾ ਸਕੂਲ ਦਾ, ਤੇ ਉਹ ਮੀਂਹ ਪੈਣ ਦਾ ਕਰਕੇ ਵਿਚਾਰੇ ਨੂੰ ਹੁਣ ਜਾਂ ਲੱਗਦਾ ਕਿ ਸ਼ਾਪ ਤੇ ਜਾ ਕੇ ਖੜਨਾ ਪਿਆ ਵਾ। ਤੇ ਇੱਧਰ ਵਿਚਾਰਾ ਇੱਕ ਬੱਚਾ ਮੇਰੇ ਕੋਲ ਟਿਊਸ਼ਨ ਆਇਆ ਸੀਗਾ, ਉਹ ਵੀ ਵਿਚਾਰਾ ਅੱਜ ਇੱਥੇ ਹੀ ਬੈਠਾ ਵਾ, ਕਿਉਂਕਿ ਬਾਰਿਸ਼ ਇੱਕਦਮ ਹੀ ਜ਼ਿਆਦਾ ਹੋਣ ਲੱਗ ਗਈ ਤੇ ਉਹਨੇ 9th class ਦਾ ਹੈਗਾ ਤੇ ਫਿਰ ਉਹਨੇ ਸਮਝਣਾ ਹੁੰਦੇ ਤੇ ਇਸ ਕਰਕੇ ਉਹ ਵਿਚਾਰਾ ਲੇਟ ਹੋ ਗਿਆ। ਹੁਣ ਉਹਦੇ ਮੰਮੀ ਲੈਣ ਆਉਣਗੇ ਤੇ ਫਿਰ ਉਹ ਜਾਊਗਾ। ਤੇ ਆਪਾਂ ਆ ਗਏ ਸੀਗੇ ਮੰਮੀ ਹੋਣਾਂ ਦੇ ਕੋਲੋਂ 7 ਕੁ ਵਜੇ ਓ ਸੌਰੀ, 7 ਕੁ ਵਜੇ ਕਹੀ ਜਾਂਦੀ ਹਾਂ। ਤਾਂ ਆਪਾਂ ਆ ਗਏ ਸੀ ਮੰਮੀ ਉਹਨਾਂ ਦੇ ਕੋਲੋਂ 10 ਕੁ ਵਜੇ। 10 ਕੁ ਵਜੇ ਆਪਾਂ ਆ ਗਏ ਸੀਗੇ ਘਰ। ਘਰੇ ਆ ਕੇ ਥੋੜ੍ਹਾ ਕੰਮ ਕਾਰ ਕੀਤਾ ਤੇ ਫਿਰ ਵੀ ਫ੍ਰੀ ਹੋ ਕੇ ਤੇ ਫਿਰ ਆਪਾਂ ਪੈ ਗਏ ਲੰਮੇ। ਮੰਮਾ ਹੀ ਆਉਣਗੇ, ਹੋਰ ਕਿਹਨੇ ਆਉਣਾ ਹਨਾ? ਮੰਮਾ ਹੀ ਆਉਣਗੇ। ਹਨੇਰਾ ਬੜਾ ਹੋ ਗਿਆ ਇੱਕਦਮ ਹੀ, ਅਚਾਨਕ ਹੀ ਮੀਂਹ ਆ ਗਿਆ, ਪਤਾ ਹੀ ਨਹੀਂ ਲੱਗਾ। ਸਨੋਈ ਨੀਚੇ ਬਹਿ, ਥੱਪੜ ਖਾਏਂਗੀ। ਕੀ ਗੱਲ ਕਰਦਾ ਮੱਛਰੀ ਆਉਣ ਦਿਆ ਹੈ? ਐਵੇਂ ਮੱਛਰੀ ਪਈ ਆ। ਮੰਮਾ ਲੈਣ ਆਉਣਗੇ ਤੇ ਫਿਰ। ਮੀਂਹ ਹਟ ਗਿਆ? ਹਟਿਆ ਥੋੜਾ ਬਹੁਤ ਕਿ ਨਹੀਂ?
ਮੀਂਹ ਪੈਣ ਦਿਆ ਵਾ।
ਹਾਂ, ਕਿੱਥੇ ਰੁਕ ਗਿਆ ਸੀ?
ਰੁਕਣਾ ਕਿੱਥੇ ਸੀ?
ਹਾਂ।
ਕਾਪੀ ਵੀ ਨਹੀਂ ਲਈ ਗਈ, ਮੈਪ ਫੜੇ, ਮੀਂਹ ਆ ਗਿਆ।
ਭੱਜਣ ਦੀ ਕੀਤੀ, ਫੜੇ ਹੀ ਨਹੀਂ ਗਏ ਮੈਪ ਨਾ।
ਉਦੋਂ ਆਵੇ ਮੈਪ ਫੜੇ।
ਨਹੀਂ, ਮੈਂ ਕਿਹਾ ਸ਼ਾਇਦ ਫੜੇ ਹੀ ਨਹੀਂ ਗਏ ਹੋਣੇ ਮੈਪ ਵਿਚਾਰੇ ਤੋਂ ਵਿਚਾਰੇ।
ਕਾਪੀ ਆਉਣ ਦਾ ਵੀ ਉੱਥੋਂ ਲੈ ਲਾਗੋਂ ਆਪਦੇ ਮੀਂਹ ਪੈਣ ਦਿਆ।
ਅੱਛਾ ਅੱਛਾ, ਠੀਕ ਹੈ। ਅੱਛਾ।
ਇਹ ਤਾਂ ਬਾਜ਼ਾਰ ਛੱਡ ਕੇ ਖਲੋਤੇ।
ਫੇਰ ਅੱਛਾ, ਫਿਰ ਮਸਾਂ ਮਸਾਂ ਚੀਜ਼ਾਂ ਫੜੀਆਂ ਗਈਆਂ। ਮੀਂਹ ਤੇ ਇੱਕਦਮ ਹੀ ਆ ਗਿਆ ਸੀ ਹਨਾ?
ਨਹੀਂ ਆਇਆ ਇੱਕਦਮ, ਕਹਿ ਦੋ ਨਹੀਂ ਆਇਆ।
ਹਾਂ, ਇੱਕਦਮ ਹੀ ਆ ਗਿਆ ਸੀਗਾ ਮੀਂਹ।
ਇੱਕਦਮ ਨਹੀਂ, ਮਤਲਬ ਕਿ ਹੌਲੀ ਹੌਲੀ ਆਇਆ ਸੀ।
ਕਿੰਨੇ ਚਿਰ ਬਾਅਦ ਆਇਆ ਸੀਗਾ ਮੀਂਹ, ਇਹ ਦੱਸਿਓ ਮਾੜਾ ਜਿਹਾ।
ਨਾ ਨਾ, ਅੱਡੇ ਤੋਂ,
ਮੈਂ ਕਹਿੰਦੀ ਆ ਕਿ ਬਹਾਨੇ ਨਿਆਣਿਆਂ ਤੋਂ ਪਤਾ ਨਹੀਂ ਕਿੱਥੇ ਆ ਜਾਂਦੇ ਆ।
ਓਏ ਨਹੀਂ, ਅੱਡੇ ਤੋਂ ਬਾਜ਼ਾਰ ਤੀਕ ਆਏ।
ਅੱਗੇ ਤੋਂ ਬਾਜ਼ਾਰ ਤੀਕ ਆਏ ਆ, ਉਹਨੂੰ ਕੀ ਪੁੱਛਣ ਦਿਆਂ ਹੈਂ?
ਹਨਾ ਵੀਰ?
ਉਹ ਤੇਰੇ ਨਾਲ ਗਿਆ ਸੀਗਾ, ਹੁਣ ਉਹਨੂੰ ਵਿਚਾਰੀ ਨੇ ਕਿਉਂ ਧੱਕੇ ਮਾਰਦਾ?
ਉਹ ਨਹੀਂ ਹਟਦੀ ਆ।
ਨਹੀਂ ਹਟਦੀ, ਮੱਛਰੀ ਪਈ ਆ ਉਹ ਵੀ ਪੂਰੀ। ਸਨੋਈ ਹਟ ਜਾ ਸਨੋਈ, ਲੈ ਲੈ ਇਹਨੂੰ ਇਹ ਕਿ ਮੈਨੂੰ ਇੰਨਾ ਚਿਰ ਅੰਦਰ ਕਿਉਂ ਬੰਦ ਕਰ ਰੱਖਿਆ। ਹੁਣ ਆ ਗਈਆਂ ਚੀਜ਼ਾਂ ਤੇਰੀਆਂ ਕਿ ਨਹੀਂ ਆ ਗਈਆਂ?
ਆ ਗਈਆਂ।
ਨਹੀਂ, ਮੈਂ ਕਿਹਾ ਸ਼ਾਇਦ ਅਜੇ ਵੀ ਕੁਛ ਰਹਿੰਦਾ ਵਿਚਾਰੇ ਦਾ।
ਕਾਪੀ ਰਹਿ ਗਈ।
ਖਲੋ ਜਾ ਥੋੜਾ ਚਿਰ।
ਉਹ ਜੋ
ਸਕੂਲ ਦਾ ਕੰਮ ਕੀਤਾ ਨਹੀਂ ਜਾਂਦਾ ਤੇ ਬਾਅਦ ਚ ਫੋਟੋ ਕਾਪੀਆਂ ਨਾ ਕਢਾ ਲਈਏ।
ਮੈਂ ਕਾਲਾ ਹੋ ਗਿਆ ਲੱਗਦਾ।
ਸੋਹਣਾ ਜੋੜਾ ਪਹਿਲਾਂ ਸੋਹਣਾ ਜੋੜਾ ਜਿਹੜਾ ਤੂੰ ਕਾਲਾ ਹੋ ਗਿਆ ਹੁਣ। ਤੇ ਇਹੋ ਬਸ ਪਖੰਡ ਆਉਂਦੇ ਰਹਿੰਦੇ, ਬਹਾਨੇ ਆਉਂਦੇ ਰਹਿੰਦੇ, ਕੰਮ ਕੋਈ ਕਰਨਾ ਨਹੀਂ ਅਸੀਂ।
ਲੱਭਿਆ ਆ ਨਾ।
ਤੇ ਬਾਅਦ ਵਿੱਚ ਅਸੀਂ ਕੀ ਫੋਟੋ ਕਾਪੀਆਂ ਨਾ ਕਢਾ ਲਈਏ। ਪੈਸੇ ਪਤਾ ਕਿੰਨੇ ਰੁੱਖਾਂ ਨਾਲ ਨਹੀਂ ਲੱਗਣ ਦਾ।
ਮੈਂ ਬਿਮਾਰ ਹੋ ਗਿਆ ਤੇ ਫਿਰ ਕਹਿਣ ਜਾਣਾ ਹੈ, ਕੱਲ ਨੂੰ ਛੁੱਟੀ ਹੋ ਜਾਊ ਮੇਰੀ।
ਤੇ ਕਿਹੜੀ ਗੱਲੋਂ ਬਿਮਾਰ ਹੋ ਜਾਊਗਾ? ਹੱਥ ਚਲਾਓ ਤੇ ਕੰਮ ਕਰੋ ਸਕੂਲ ਦੇ, ਠੀਕ ਹੈ ਨਾ?
ਸਕੂਲੇ ਮੈਂ ਕਿੰਨੇ ਦਿਨ ਨਹੀਂ ਗਿਆ, ਫਿਰ ਮੈਂ ਕਿੰਨੇ ਕੰਮ ਕਿਹਾ।
ਤੇ ਕਰੋ, ਸਾਨੂੰ ਕੀ, ਆਪੇ ਕਰੋ। ਲਓ ਗਾਇਸ, ਇਹੀ ਹੀ ਅੱਜ ਦੀ ਆਪਣੀ ਵੀਡੀਓ।
ਫੋਟੋ ਕਾਪੀ ਕਰਾ।
ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋ, ਪਲੀਜ਼ ਲਾਈਕ ਕਰਕੇ ਜਾਓ, ਸ਼ੇਅਰ ਕਰਕੇ ਜਾਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਤੇਰੇ ਮੈਨੂੰ ਲੱਗਦਾ ਵੀ ਉਹ ਇੱਥੇ ਬੈਠਾ ਹੀ ਕੋਈ ਹਰਿਆ ਜਿਹਾ ਭੂੰਡ ਬੈਠਾ ਹੀ, ਉਹ ਜਿਹੜਾ ਹਰਿਆ ਜਿਹਾ ਉੱਪਰ ਉਹਦੇ ਵਿੱਚ ਦਸਤਾਰ ਦੇ ਵਿੱਚ ਬੈਠਾ ਹੀ ਉਹ ਭੱਬੂ ਜਿਹਾ ਆਵੇ ਬੈਠਾ ਨੂੰ ਝਾੜ ਕੇ ਬਾਹਰ।
ਆ
ਤੇ ਚੱਪਲ ਪਾ ਨਾਲ।
ਚੱਪਲ ਮੈਂ ਅੰਦਰ ਗੱਲੀ ਨਹੀਂ ਲਿਆ।
ਨਹੀਂ, ਅੰਦਰ ਤੇ ਨਹੀਂ ਲਿਆਉਣੀ, ਬਾਹਰ ਤੇ ਲਾਉਣੀ ਸੀ ਨਾ, ਤੇ ਬਾਹਰ ਪਾ ਕੇ ਜਾਈ ਹੁਣ। ਤੇ ਮਿਲਦੇ ਆਪਾਂ ਕੱਲ ਨੂੰ ਤੁਹਾਨੂੰ ਫੇਰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਬਸ ਇਹੋ ਕੁਛ ਹੀ ਸੀਗਾ, ਥੋੜਾ ਜਿਹਾ ਛੋਟਾ ਜਿਹਾ ਵਲੌਗ ਬਣ ਪਾਇਆ, ਜਿੰਨਾ ਕੁ ਵੀ ਬਣ ਪਾਇਆ ਇਹਨੂੰ ਇੰਜੋਏ ਕਰਿਓ ਤੇ ਬਹੁਤ ਵਧੀਆ ਲੱਗਾ।
ਉਹ ਕਿਹੜੇ ਬੰਦੇ ਸੀ, ਮੈਨੂੰ ਚੇਤਾ ਭੁੱਲ ਗਿਆ ਇੱਧਰ।
ਬਲਬ ਜਗਾ ਕੇ ਆ ਸਾਰੇ ਬਾਹਰ ਉੱਥੇ ਜਾ ਕੇ ਚਾਨਣ ਚ ਵੇਖ, ਸਾਰੇ ਬਲਬ ਔਨ ਕਰ।
ਦੱਸ ਗਿਆ, ਦੱਸ ਗਿਆ।
ਇੱਥੇ ਮੈਨੂੰ ਹਨੇਰੇ ਚ ਦਿਖਣ ਦਿਆ, ਮੈਂ ਦੂਰਬੀਨ ਲਾਈ ਆ। ਹੱਸਦਾ ਹੀ। ਤੇ ਚਲੋ ਮਿਲਦੇ ਕੱਲ ਫੇਰ, ਬਾਏ ਬਾਏ। ਇਸ ਟਾਈਮ ਹੋ ਗਿਆ ਹੈ ਸ਼ਾਮ ਦਾ 7:30 ਵਜੇ ਦਾ ਤੇ ਇੱਕਦਮ ਉਹ ਵਾਲਾ ਫੜਾ ਨਾ ਉਹਨੂੰ ਇਹਦੇ ਚ ਕੱਢ ਦਿੰਨੇ ਆ। ਫੜੀ ਵਰਤ ਲਏ ਆ ਤੇ ਮਲਾਈ ਉੱਦਾਂ ਹੀ ਰਹਿਣ ਦਿੱਤੀ ਆ।
ਹਨਾ?
ਆਪਾਂ ਨੀ ਤੁਹਾਡੀ ਜੌਬ ਵੱਲ ਹੁੰਦੇ ਵੀ।
ਹਾਂ, ਜੌਬ ਵੱਲ ਨਹੀਂ ਹੁੰਦੇ। ਤੇ ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 7:30 ਵਜੇ ਦਾ ਤੇ ਆਪਾਂ ਹੁਣ ਲੱਗ ਪਏ ਆ ਆਪਣਾ ਰੋਟੀ ਪਾਣੀ ਵਾਲਾ ਕੰਮ ਕਰਨ। ਤੇ ਅੱਜ ਜਿਹੜਾ ਕਿ ਮੀਂਹ ਆ ਗਿਆ, ਹਨੇਰਾ ਹੋ ਗਿਆ, ਪਤਾ ਹੀ ਨਹੀਂ ਲੱਗਾ ਨਾ।
ਆਹ ਵੇਖੋ ਥੱਲੇ।
ਮੈਂ ਆਹ ਦੁੱਧ ਇੱਦਾਂ ਹੀ ਫਰਿੱਜ 'ਚ ਰੱਖੀ, ਚੱਲ ਇਹਨੂੰ ਮੈਂ ਮਲਾਈ ਕੱਢ ਦੇਈਏ ਇੱਦਾਂ ਹੀ।
ਮੈਨੂੰ ਆਂਹਦੇ ਬਹਾਨਾ ਲਾਉਂਦੇ। ਹੁਣ ਆਪੇ ਕਹੀ ਜਾਂਦੇ ਪਤਾ ਹੀ ਨਹੀਂ ਲੱਗਾ।
ਮੀਂਹ ਤੇ ਇੱਕੇ ਦਮ ਆ ਗਿਆ, ਚੱਲ ਗੱਲ ਵੱਖਰੀ ਆ, ਪਰ ਇਹ ਹੈ ਕਿ ਤੂੰ ਮੈਨੂੰ ਕਹਿ ਕਿ ਮੰਮਾ ਮੈਂ ਹੁਣੇ ਹੀ ਆਇਆ।
ਤੇ ਹੁਣੇ ਮੀਂਹ 'ਚ ਖਲੋਣਾ ਪੈਂਦਾ।
ਕਿੰਨਾ ਟਾਈਮ ਲਾਤਾ।
ਮੀਂਹ 'ਚ ਖਲੋਣਾ ਪੈਂਦਾ, ਮੈਂ ਹੁਣ ਭਿੱਜ ਆਉਂਦਾ, ਬਿਮਾਰ ਹੋ ਜਾਂਦਾ ਤੇ ਫੇਰ ਮੇਰੀ ਕੱਲ੍ਹ 103 ਬੁਖਾਰ ਚੜ੍ਹ ਜਾਂਦਾ ਤੇ ਮੈਨੂੰ ਕੱਲ੍ਹ ਸਕੂਟੀ ਹੋ ਜਾਂਦੀ।
ਬਹਾਨੇ ਬਹਾਨੇ, ਮੈਂ ਨਹੀਂ ਕਿਤੇ ਇੰਨੇ ਜਵਾਕਾਂ ਦੇ ਹੁੰਦੇ ਨਾ।
ਲੈ, ਮੁੜ ਕੇ ਤੁਸੀਂ ਕਹਿਣਾ ਸੀ, ਜੇ ਮੈਂ ਘਰੇ ਆ ਜਾਂਦਾ ਫਿਰ ਤੁਸੀਂ ਕਹਿਣਾ ਸੀ ਉੱਥੇ ਨਹੀਂ ਖਲੋਤਾ ਗਿਆ ਜੇ ਬਿਮਾਰ ਹੋ ਗਿਆ ਤੇ।
ਮਤਲਬ ਕਿ ਕਿਸੇ ਬੰਨੇ ਵਾਰੇ ਆਉਣ ਨਹੀਂ ਦੇਣਾ, ਹਨਾ?
ਓ ਯਾਰ, ਤੁਸੀਂ ਨਹੀਂ ਆਉਣ ਦੇਣਾ ਮੈਨੂੰ।
ਨਹੀਂ ਆਉਣ ਦੇਣਾ, ਤੁਸੀਂ ਨਹੀਂ ਆਉਣ ਦੇਣਾ ਨਾ ਸਾਨੂੰ। ਵਾਹ ਵਾਹ ਵਾਹ, ਕਿਤੇ ਨਿਆਣੇ ਮੈਂ ਨਹੀਂ ਹਟਦੇ ਕਿਤੇ। ਆਇਆ ਕੋਲ ਤਾਂ ਮੈਂ ਬੱਚੇ ਚਲੇ ਗਈ ਨਾ ਕਰੇ ਕੰਮ। ਤੇ ਹੁਣ ਆਪਾਂ, ਮੈਂ ਵੀਡੀਓ ਦੀ ਐਂਡਿੰਗ ਤੇ ਕਰ ਲਈ, ਮੈਂ ਚਲੋ ਥੋੜ੍ਹੀ ਜਿਹੀ ਵੀਡੀਓ ਹੋਰ ਬਣਾ ਲੈਂਦੇ ਹਾਂ, ਜੇ ਹੈਗਾ ਟਾਈਮ ਤੇ ਫੇਰ ਆਪਾਂ
ਗਿਰਗਟ ਵਾਂਗੂ ਰੰਗ ਬਦਲ।
ਤੇ ਮੈਂ ਆ ਗਈ ਕਿਚਨ ਦੇ ਵਿੱਚ ਤੇ ਆ ਥੋੜ੍ਹਾ ਜਿਹੜਾ ਆਪਣਾ ਦੁੱਧ ਖਿੱਲਰੇ ਜਿਹੇ ਪਏ ਸੀ, ਇਹਨਾਂ ਸਾਰਿਆਂ ਨੂੰ ਇੱਕੇ ਜਗ੍ਹਾ ਸੈਟਿੰਗ ਜਿਹੀ ਕਰਕੇ ਮਲਾਈ ਜਿਹੜੀ ਉਹ ਆਪਾਂ ਸਵੇਰੇ ਮੱਖਣ ਕੱਢਾਂਗੇ ਤੇ ਦੁੱਧ ਦੀ ਮੈਂ ਦੁੱਧ ਪਾ ਕੇ ਰੱਖ ਲਿਆ ਤੇ ਕਾਕੇ ਨੇ ਫੜ ਕੇ ਦੁੱਧ ਵੇਖ ਕੀ ਕੀਤਾ ਇੱਧਰ।
ਤੇ ਆਖਿਆ ਮੱਖਣ ਹੀ ਮਲਾਈ ਕੀ ਕੀਤਾ?
ਉਹ ਭਾਂਡੇ 'ਚ ਕੱਢ ਗਿਆ ਜਿਹਦੇ 'ਚ ਪੂਰਾ ਹੀ ਨਹੀਂ ਆਉਣਾ। ਹੁਣ ਮੇਰੇ ਦੁੱਧ ਆਹੋ, ਸਹੀ ਗੱਲ ਆ।
ਭਾਵੇਂ ਅੱਧਾ ਵਾਪਸ ਲੈ ਗਿਆ ਹੋਵੇ।
ਮੈਂ ਉਹ ਬੱਚੇ ਨੂੰ ਪੜ੍ਹਾਉਣ ਡਈ ਹਾਂ ਤੇ ਉਹ ਭਾਵੇਂ ਦੁੱਧ ਅੱਧਾ ਵਾਪਸ ਹੀ ਲੈ ਗਿਆ ਹੋਵੇ ਵਿੱਚੇ ਭਾਂਡੇ ਦੇ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਫਿਰ ਕੱਲ੍ਹ ਨੂੰ। ਬਾਏ।